ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ twelfth ਕਲਾਸ ਸਟੂਡੈਂਟਸ ਲਈ ਚੋਣਵੀਂ ਪੰਜਾਬੀ ਪੰਜਾਬੀ ਇਲੈਕਟਿੱਵ ਦਾ ਜਿਹੜੇ ਕਿ sample paper ਲੈ ਕੇ ਆਏ। ਸਟੂਡੈਂਟਸ, ਆਪਾਂ sample paper ਇਸੇ ਵੀਡੀਓ ਦੇ ਵਿੱਚ ਤਿੰਨ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਸ਼ਾਰਟ ਕੁਐਸਚਨਸ ਕਰਾਂਗੇ ਤਿੰਨੋਂ ਦੇ, ਫਿਰ ਉਸ ਤੋਂ ਬਾਅਦ ਪ੍ਰਸੰਗ ਸਹਿਤ ਵਿਆਖਿਆ, ਲੌਂਗ ਕੁਐਸਚਨ ਆਪ ਬੀਤੀਆਂ ਵਾਲੇ ਤੇ ਜਿਹੜੇ ਕਿ ਕਵਿਤਾ, ਨਾਵਲ, ਨਾਟਕ ਜੋ ਵੀ ਹੈ ਉਹ ਆਪਾਂ ਬਾਅਦ ਚੋਂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸ਼ਾਰਟ ਕੁਐਸਚਨ ਕਰਾਂਗੇ। ਹਾਂਜੀ, ਇਸ ਦੇ ਵਿੱਚ ਸਭ ਤੋਂ ਪਹਿਲਾਂ ਐਮਸੀਕਿਊਜ਼ ਨੇ ਪੰਜ। ਇੱਕਣਾ ਦੇ ਪੱਲੇ ਧੰਨ ਸ਼ਾਹ ਸ਼ਾਹੀਨ ਦੇ ਸ਼ਲੋਕ ਵਿੱਚ ਕਾਹਦਾ ਜ਼ਿਕਰ ਹੈ? ਮਾਲਕ ਨੌਕਰ ਦਾ, ਜਾਂ ਅਮੀਰੀ ਗਰੀਬੀ ਦਾ, ਜਾਂ ਦੁੱਖ ਸੁੱਖ ਦਾ, ਜਾਂ ਖੁਸ਼ੀ ਗਮੀ ਦਾ। ਇੱਕਣਾ ਦੇ ਪੱਲੇ ਧੰਨ, ਵੈਸੇ ਇਹ ਵਜੀਦ ਦੀ ਰਚਨਾ ਸੂਫੀ ਕਾਵਿ ਦੇ ਵਿੱਚੋਂ, ਤੇ ਇਹਦੇ ਵਿੱਚ ਅਮੀਰੀ ਗਰੀਬੀ ਬਾਰੇ ਦੱਸਿਆ ਗਿਆ। ਨੈਕਸਟ ਹੈਗਾ ਕਿ ਬਾਗੇ ਦੀ ਮੂਲੀ ਕਿਸ ਦੀ ਰਚਨਾ? ਤਾਂ ਇਹ ਕਿ ਬਾਗੇ ਦੀ ਮੂਲੀ ਜਿਹੜੀ ਕਿ ਸ਼ਾਹ ਹੁਸੈਨ ਦੀ ਰਚਨਾ। ਅੱਗੇ ਹੈਗਾ ਸ਼ੇਖ ਫਰੀਦ ਜੀ ਦੀ ਦਿਲ ਮੁਹੱਬਤ ਜਿਨ ਸਹੀ ਸੱਚਿਆ ਸ਼ਲੋਕ ਵਿੱਚ ਪਰਮਾਤਮਾ ਤੋਂ ਖੈਰ ਵਿੱਚ ਕੀ ਮੰਗਦੇ ਨੇ ਫਰੀਦ ਜੀ? ਜਿਹੜੇ ਕਿ ਦਿਲ ਮੁਹੱਬਤ ਜਿਨ ਸਹੀ ਸੱਚਿਆ ਸ਼ਲੋਕ ਦੇ ਵਿੱਚ ਕਾਹਦੀ ਖੈਰ ਮੰਗੀ ਜਾਂਦੀ ਆ? ਬੰਦਗੀ ਦੀ ਖੈਰ ਮੰਗੀ ਜਾਂਦੀ ਆ। ਨੈਕਸਟ ਆ ਨਾਟਕ ਦੀ ਵਾਰਤਾਲਾਪ ਹੋਣੀ ਚਾਹੀਦੀ ਹੈ ਸੰਖੇਪ। ਇਹਦੇ ਇਹਦੇ ਵਿੱਚ ਆਪਸ਼ਨ ਇਹ ਵੀ ਠੀਕ ਆ, ਨਾਟਕੀ ਤੇ ਚੁਸਤ, ਬਹੁਤ ਆਪਸ਼ਨ ਬਣ ਰਹੀਆਂ ਨੇ। ਹਾਂਜੀ, ਨੈਕਸਟ ਹੈਗਾ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੇ ਪਿਤਾ ਕਿੱਤੇ ਦੇ ਵਜੋਂ ਕੀ ਕੰਮ ਕਰਦੇ ਸੀ? ਤਾਂ ਕਿੱਤੇ ਦੇ ਵਜੋਂ ਤਹਿਸੀਲਦਾਰ ਸੀ, ਤਹਿਸੀਲਦਾਰ। ਨੈਕਸਟ ਇੱਕ ਜਾਂ ਦੋ ਸ਼ਬਦਾਂ ਵਿੱਚ ਆਨਸਰ ਕਰਨਾ। ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਕਿਸੇ ਇੱਕ ਰਚਨਾ ਦਾ ਨਾਮ ਲਿਖਣਾ, ਤੇ ਇਹਦੇ ਵਿੱਚ ਆ ਜਾਊਗਾ, ਤਾਂ ਇਹਦੇ ਵਿੱਚੋਂ ਤੁਸੀਂ ਕਰ ਸਕਦੇ ਹੋ ਅੱਠ ਅੱਠੀ ਪਹਿਰੀ ਅੱਠੇ ਖੰਡ, ਅੱਠੀ ਪਹਿਰੀ ਅੱਠੇ ਖੰਡ, ਨਾਨਕ ਪਰਖੇ ਆਪ ਕੋ, ਦੋਨਾਂ ਦੇ ਵਿੱਚੋਂ ਕੋਈ ਵੀ ਇੱਕ। ਵੈਸੇ ਤਾਂ ਕਾਫੀ ਹੋਰ ਵੀ ਨੇ, ਜਿਵੇਂ ਇਹ ਜਗ ਸੱਚੇ ਕੀ ਕੋਠੜੀ, ਹਉਮੈ ਇਹ ਜਾਤ ਹੈ ਤੇ ਆਖਣ ਆਖ ਨਾ ਰੱਜਿਆ, ਠੀਕ ਹੈ, ਨਾਨਕ ਪਰਖੇ ਆਪ ਕੋ, ਕਾਫੀ ਨੇ। ਮਤਲਬ ਕਿ ਤੁਸੀਂ ਇੱਕ ਕਰਨਾ, ਜਿਹੜੀ ਮਰਜ਼ੀ ਨਾਲ ਸਾਰਿਆਂ ਚੋਂ ਇੱਕ ਕਰ ਸਕਦੇ ਹੋ। ਨੈਕਸਟ ਹੈਗਾ ਅਲੰਕਾਰ ਦਾ ਸ਼ਬਦੀ ਅਰਥ ਕੀ ਹੁੰਦਾ? ਤਾਂ ਅਲੰਕਾਰ ਦਾ ਜਿਹੜੇ ਕਿ ਸ਼ਬਦੀ ਅਰਥ ਹੁੰਦਾ ਗਹਿਣਾ। ਜਿਵੇਂ ਕਿ ਆਪਾਂ ਮਨੁੱਖੀ ਸਰੀਰ ਨੂੰ ਗਹਿਣਿਆਂ ਦੇ ਨਾਲ ਸਜਾਉਂਦੇ ਹਾਂ, ਐਵੇਂ ਜਿਹੜੇ ਕਿ ਸਾਹਿਤਕਾਰ ਸਾਹਿਤ ਨੂੰ ਜਦੋਂ ਕਵਿਤਾ ਵਗੈਰਾ ਲਿਖੀ ਜਾਂਦੀ ਹੈ, ਉਸ ਨੂੰ ਜਿਹੜੀ ਕਿ ਸਜਾਵਟੀ ਦੇਣ ਵਾਸਤੇ ਉਹਦੇ ਵਿੱਚ ਜਿਹੜੇ ਅਲੰਕਾਰ ਵਰਤੇ ਜਾਂਦੇ ਨੇ, ਤਾਂ ਅਲੰਕਾਰ ਦਾ ਸ਼ਬਦੀ ਅਰਥ ਹੈ ਗਹਿਣਾ। ਅੱਗੇ ਹੈਗਾ ਤ੍ਰਿਵੇਣੀ ਕਿਹੜੀਆਂ ਤਿੰਨ ਨਦੀਆਂ ਦਾ ਮਿਲਾਪ ਆ? ਤਾਂ ਇਹਦੇ ਵਿੱਚ ਆ ਜਾਊਗਾ ਗੰਗਾ, ਜਮੁਨਾ, ਸਰਸਵਤੀ। ਗੰਗਾ, ਜਮੁਨਾ ਗੰਗਾ, ਜਮੁਨਾ, ਸਰਸਵਤੀ। ਨੈਕਸਟ ਹੈਗਾ ਡਾਕਟਰ ਰੰਧਾਵਾ ਨੇ ਉੱਨੀ ਸੌ ਤੀਹ ਵਿੱਚ ਕਿਹੜੀ ਜਮਾਤ ਪਾਸ ਕੀਤੀ ਸੀ? ਤਾਂ ਉੱਨੀ ਸੌ ਤੀਹ ਈਸਵੀ ਦੇ ਵਿੱਚ M S C honours, M S C ਆਨਰਜ਼। ਨੈਕਸਟ ਹੈਗਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੀ ਵਾਰ ਲਿਖੀ ਸੀ? ਤਾਂ ਚੰਡੀ ਦੀ ਵਾਰ, ਚੰਡੀ ਦੀ ਵਾਰ। ਅੱਗੇ ਸਹੀ ਗਲਤ, ਚੰਡੀ ਦੀ ਵਾਰ ਦੀ ਭਾਸ਼ਾ ਫਾਰਸੀ ਹੈ ਤੇ ਗਲਤ ਹੈ, ਫਾਰਸੀ ਨਹੀਂ ਹੈਗੀ ਕਿਉਂਕਿ ਚੰਡੀ ਦੀ ਵਾਰ ਦੀ ਭਾਸ਼ਾ ਪੰਜਾਬੀ ਹੈ। ਅੱਗੇ ਹੈਗਾ, ਉਪਮਾ ਤੇ ਰੂਪਕ ਅਲੰਕਾਰ ਅਰਥ ਅਲੰਕਾਰ ਨਹੀਂ ਹਨ ਤੇ ਵੀ ਗਲਤ ਹੈ। ਨੈਕਸਟ ਹੈਗਾ, ਛੰਦ ਕਵਿਤਾ ਵਿੱਚ ਰਸ ਤੇ ਸੰਗੀਤ ਦਾ ਮਾਹੌਲ ਪੈਦਾ ਕਰਦੇ ਹਨ ਤੇ ਟਰੂ ਹੈ। ਛੰਦ ਕਵਿਤਾ ਵਿੱਚ ਰਸ ਤੇ ਸੰਗੀਤ ਦਾ ਮਾਹੌਲ ਪੈਦਾ ਕਰਦੇ ਹਨ, ਠੀਕ ਹੈ। ਅੱਗੇ ਹੈਗਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਰਾਮਦਾਸ ਜੀ, ਚੌਥੇ ਗੁਰੂ ਜੀ ਦੀ ਬਾਣੀ ਜਿਹੜੀ ਕਿ ਤੀਹ ਰਾਗਾਂ ਦੇ ਵਿੱਚ ਹੈ, ਰੋਂਗ ਆ, ਕਿਉਂਕਿ ਇਹਨਾਂ ਦੀ ਸ਼੍ਰੀ ਗੁਰੂ ਰਾਮਦਾਸ ਜੀ ਦੀ ਬਾਣੀ ਉਨੱਤੀ ਰਾਗਾਂ ਦੇ ਵਿੱਚ ਆ। ਤੀਹ ਰਾਗਾਂ ਦੇ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਇੱਥੇ ਲਿਖਿਆ ਹੋਇਆ ਸ਼੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹੀ ਜੀ, ਤਾਂ ਇਹਨਾਂ ਦੀ ਤਾਂ ਉਨੱਤੀ ਰਾਗਾਂ ਦੇ ਵਿੱਚ, ਇੱਥੇ ਲਿਖਿਆ ਹੋਇਆ ਤੀਹ, ਤਾਂ ਕਰਕੇ ਰੋਂਗ ਆ। ਨੈਕਸਟ ਹੈਗਾ, ਪ੍ਰਿੰਸੀਪਲ ਤੇਜਾ ਸਿੰਘ ਦੀ ਮਾਮੀ ਦੀਵਾਨ ਦਈ ਸਿੱਖਾਂ ਦੀ ਧੀ ਸੀ, ਪਰ ਉਸਦੇ ਨਾਨਕੇ ਜਿਹੜੇ ਕਿ ਮੋਨੇ ਸੀ, ਤਾਂ ਇਹ ਟਰੂ ਹੈ। ਨੈਕਸਟ ਖਾਲੀ ਸਥਾਨ ਨੇ, ਡੈਸ਼ ਨੌ ਸਵਾਰੀ ਹਾਥੀ ਘੋੜਿਆਂ, ਤੇ ਇਹਦੇ ਵਿੱਚ ਆਊਗਾ ਮੂਰਖ, ਠੀਕ ਹੈ, ਮੂਰਖ ਨੌ ਸਵਾਰੀ ਹਾਥੀ ਘੋੜਿਆਂ। ਅੱਗੇ ਹੈਗਾ, ਸੱਚਿਆਂ ਨੂੰ ਮਿਲਦੇ ਧੱਕੇ ਝੂਠੇ ਕੋਲ ਬਹਾਏ। ਡੈਸ਼ ਡੈਸ਼ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਇਹਦੇ ਵਿੱਚ ਆ ਜਾਊਗਾ ਪਵਨ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਨੈਕਸਟ ਹੈਗਾ ਫੋਰਥ, ਮੇਰਾ ਦਿਲ ਵਧਾਉਣ ਵਾਸਤੇ ਮੇਰੇ ਪਿਤਾ ਜੀ ਨੇ ਮੈਨੂੰ ਇੱਕ ਡੈਸ਼ ਦਿੱਤਾ, ਤੇ ਇਹਦੇ ਵਿੱਚ ਆਉਣਾ ਸੀ ਧੇਲਾ। ਨੈਕਸਟ ਹੈ, ਈਸ਼ਰਦਾਸ ਗੁਆਂਢੀ ਦੁਕਾਨਦਾਰ ਨੇ ਪੁਰਾਤਨ ਦੀ ਚਾਟ ਲਾਈ, ਤਾਂ ਸਾਹਿਤ, ਪੁਰਾਤਨ ਸਾਹਿਤ ਦੀ। ਜਦੋਂ ਮੈਂ ਪੰਜ ਛੇ ਸਾਲਾਂ ਦਾ ਬੱਚਾ ਸੀ ਤਾਂ ਮੈਂ ਜ਼ਰੂਰ ਹੱਥ ਦਰਜੇ ਦਾ ਡੈਸ਼ ਹੋਵਾਂਗਾ, ਖਬਤੀ, ਥੱਕੇ ਦੇ ਪੈਰ 'ਚ ਬਿੰਦੀ, ਖਬਤੀ ਸਿਕਸ ਦੇ ਵਿੱਚ। ਤੇ ਨੈਕਸਟ ਮਾਡਲ ਟੈਸਟ ਪੇਪਰ ਦੇ ਪਹਿਲਾਂ ਆਪਾਂ ਸ਼ਾਰਟ ਕੁਐਸਚਨ ਕਰਦੇ ਹਾਂ, ਫਿਰ ਆਪਾਂ ਅੱਗੇ ਕਰਾਂਗੇ। ਹਾਂਜੀ, ਇਹਦੇ ਵਿੱਚ ਵਜੀਦ ਨੇ ਆਪਣੇ ਸ਼ਲੋਕਾਂ ਵਿੱਚ ਸਾਹਿਬ ਕਿਸ ਨੂੰ ਕਿਹਾ? ਤਾਂ ਰੱਬ ਨੂੰ। ਕਿਹੜਾ ਕਵੀ ਆਪਣੀਆਂ ਸ਼ੇਹਰਫੀਆਂ ਦੇ ਹਰ ਤੁਕਾਂ ਦਾ ਅੰਤ ਹੂ ਦੇ ਨਾਲ ਕਰਦਾ? ਤਾਂ ਸੁਲਤਾਨ ਬਾਹੂ।
ਮੁਸ਼ਕਲ ਘਾਟ ਫਕੀਰੀ ਦਾ ਵਿੱਚ ਘਾਟ ਦਾ ਕੀ ਅਰਥ ਹੈ? ਤਾਂ ਮਾਰਗ। ਸ਼ੇਖ ਫਰੀਦ ਜੀ ਦੇ ਸ਼ਲੋਕ ਅਨੁਸਾਰ ਜਿਉਂਦੇ ਮਨੁੱਖ ਦੇ ਪੈਰਾਂ ਹੇਠ ਤੇ ਮਨੁੱਖ ਦੇ ਮਰਨ ਉਪਰੰਤ ਕਿਹੜੀ ਚੀਜ਼ ਹੁੰਦੀ ਹੈ? ਤਾਂ ਮਿੱਟੀ, ਖਾਕ ਜਾਂ ਮਿੱਟੀ, ਦੋਨਾਂ ਚੋਂ ਇੱਕ ਲਿਖ ਸਕਦੇ ਹੋ, ਖਾਕ ਜਾਂ ਮਿੱਟੀ। ਮਿਰਜ਼ੇ ਨੂੰ ਜੰਡ ਹੇਠਾਂ ਸੌਣ ਤੋਂ ਕੌਣ ਰੋਕਦਾ? ਤਾਂ ਸਾਹਿਬਾ। ਵਾਰਿਸ ਸ਼ਾਹ ਕਿਸ ਸ਼ਾਹਕਾਰ ਰਚਨਾ ਕਰਕੇ ਮਸ਼ਹੂਰ ਹੋਏ ਸੀ? ਤਾਂ ਇਹ ਹੋਏ ਸੀ ਹੀਰ ਰਾਂਝਾ। ਨੈਕਸਟ ਹੈਗਾ, ਕਿਹੜੇ ਰਸ ਨੂੰ ਰਸਾਂ ਦਾ ਰਾਜਾ ਕਿਹਾ ਜਾਂਦਾ? ਇਹ ਹੈਗਾ ਸ਼ਿੰਗਾਰ ਰਸ। ਭਾਰਤ ਦੇ ਵਿਦਵਾਨਾਂ ਨੇ ਪੰਜਵਾਂ ਵੇਦ ਕਿਹਨੂੰ ਕਿਹਾ? ਤਾਂ ਪੰਜਵਾਂ ਵੇਦ ਕਿਹਾ ਜਾਂਦਾ ਜਿਹੜੇ ਕਿ ਨਾਟਕ ਨੂੰ। ਸਭ ਦਾ ਪਿਆਰਾ ਛਿੰਬਾ ਸਵੈ ਜੀਵਨੀ ਅੰਸ਼ ਕਿਸ ਦਾ? ਤੇ ਹੈਗਾ ਖੁਸ਼ਵੰਤ ਸਿੰਘ ਦਾ। ਪਵਨ ਗੁਰੂ ਪਾਣੀ ਪਿਤਾ ਕਿਹੜਾ ਕਾਵਿ ਰੂਪ ਆ? ਤਾਂ ਇਹ ਹੈਗਾ ਸ਼ਲੋਕ। ਅੱਠੀ ਪਹਿਰੀ ਅੱਠੇ ਖੰਡ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਰਚਨਾ ਸਹੀ ਜਾਂ ਗਲਤ? ਤਾਂ ਇਹ ਬਿਲਕੁਲ ਸਹੀ ਆ। ਪ੍ਰਿੰਸੀਪਲ ਸਾਹਿਬ ਸਿੰਘ ਲਾਹੌਰ, ਸੈਕਿੰਡ ਹੈਗਾ, ਪ੍ਰਿੰਸੀਪਲ ਸਾਹਿਬ ਸਿੰਘ ਲਾਹੌਰ ਕਾਲਜ ਦੀ ਪੜ੍ਹਾਈ ਵਿੱਚ ਪੰਡਤ ਵਿਰਸਾ ਪ੍ਰਸਾਦ ਨੇ ਮਦਦ ਕੀਤੀ ਸੀ, ਤਾਂ ਇਹ ਟਰੂ ਹੈ। ਪੂਰਨ ਸਿੰਘ ਦੀ ਮਾਂ ਅਟਕ ਨੂੰ ਜੂੜਾ ਸਮਝਦੀ ਸੀ, ਇਹ ਵੀ ਟਰੂ ਹੈ, ਸਹੀ ਹੈ। ਅਲੰਕਾਰ ਚਾਰ ਪ੍ਰਕਾਰ ਦੇ ਹੁੰਦੇ, ਗਲਤ ਹੈ, ਕਿਉਂਕਿ ਅਲੰਕਾਰ ਤਿੰਨ ਪ੍ਰਕਾਰ ਦੇ ਹੁੰਦੇ ਨੇ: ਸ਼ਬਦ ਅਲੰਕਾਰ, ਅਰਥ ਅਲੰਕਾਰ, ਸ਼ਬਦ ਅਰਥ ਅਲੰਕਾਰ। ਇਕਾਂਗੀ ਨਾਟਕ ਬਹੁਅੰਗੀ ਨਾਟਕ ਦਾ ਇੱਕ ਟੋਟਾ ਹੁੰਦਾ, ਸਹੀ ਹੈ ਇਹ। ਹਾਂਜੀ, ਹੁਣ ਆਪਾਂ ਪ੍ਰਸੰਗ ਪ੍ਰਸੰਗ ਸਹਿਤ ਵਿਆਖਿਆ ਇੱਕ ਤੁਹਾਨੂੰ ਗੁਰਮਤਿ ਕਾਵਿ ਦੇ ਵਿੱਚੋਂ ਆਉਣੀ ਆ ਤੇ ਇੱਕ ਆਉਣੀ ਆ ਜਿਹੜੇ ਕਿ ਸੂਫੀ ਕਾਵਿ ਦੇ ਵਿੱਚੋਂ। ਜਿਵੇਂ ਇਹ ਹੈਗਾ, ਪਾਵੇਂਗਾ ਦੀਦਾਰ ਸਾਹਿਬ ਦਾ ਫਕੀਰਾ ਹੋਰ ਵੀ ਨੀਵਾਂ ਹੋਏ, ਟੋਪੀ ਮੈਲੀ ਸਾਬਣ ਥੋੜਾ ਬਹਿ ਕਿਨਾਰੇ ਧੋਏ। ਤੇ ਅੱਗੇ ਹੈਗੇ ਹੱਕ ਪਰਾਇਆ ਨਾਨਕਾ, ਠੀਕ ਹੈ ਨਾ, ਦੋਨਾਂ ਦੀ ਕਰਵਾਉਂਦੀ ਮੈਂ ਤੁਹਾਨੂੰ। ਇਹਦੇ ਵਿੱਚ ਪਹਿਲਾਂ ਪ੍ਰਸੰਗ ਦੇ ਵਿੱਚ ਕੀ ਇਹ ਕਾਵਿ ਟੋਟਾ ਜਿਹੜੇ ਕਿ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਲਿਆ ਗਿਆ। ਸ਼ਾਹ ਹੁਸੈਨ ਦੀ ਰਚਨਾ ਪਾਵੇਂਗਾ ਦੀਦਾਰ ਸਾਹਿਬ ਦਾ। ਇਸ ਕਾਫੀ ਦੇ ਵਿੱਚ ਸ਼ਾਹ ਹੁਸੈਨ ਨੇ ਮਨੁੱਖ ਨੂੰ ਪ੍ਰਭੂ ਦਰਸ਼ਨ ਪ੍ਰਾਪਤ ਕਰਨ ਲਈ ਨਿਮਰਤਾ ਧਾਰਨ ਕਰਨਾ ਤੇ ਜਿਹੜੇ ਵਿਕਾਰ ਨੇ ਉਹਨਾਂ ਤੋਂ ਛੁਟਕਾਰਾ ਪਾਉਣਾ ਤੇ ਪ੍ਰਭੂ ਦੇ ਨਾਮ ਦੀ ਸਿਮਰਨ ਕਰਨ ਦਾ ਉਪਦੇਸ਼ ਦਿੱਤਾ। ਤਾਂ ਵਿਆਖਿਆ ਦੇ ਵਿੱਚ ਸ਼ਾਹ ਹੁਸੈਨ ਕਹਿੰਦਾ, ਪਾਵੇਂਗਾ ਦੀਦਾਰ ਸਾਹਿਬ ਦਾ, ਦੀਦਾਰ ਕੀ ਹੋ ਗਏ? ਦਰਸ਼ਨ, ਠੀਕ ਹੈ। ਫਕੀਰਾ ਹੋਰ ਵੀ ਨੀਵਾਂ ਹੋਵੇ, ਨੀਵਾਂ ਮਤਲਬ ਕਿ ਨਿਰਮਾਣਤਾ ਧਾਰਨਾ। ਤਾਂ ਸ਼ਾਹ ਹੁਸੈਨ ਕਹਿੰਦਾ ਕਿ ਇਹ ਫਕੀਰਾ, ਜੇਕਰ ਤੂੰ ਆਪਣੇ ਆਪ ਦੇ ਵਿੱਚ ਵੱਧ ਤੋਂ ਵੱਧ ਨਿਰਮਾਣਤਾ ਧਾਰਨ ਕਰ ਲਵੇਂਗਾ ਤਾਂ ਤੈਨੂੰ ਆਪਣੇ ਪ੍ਰਭੂ ਮਾਲਕ ਦਾ ਦੀਦਾਰ ਜ਼ਰੂਰ ਪ੍ਰਾਪਤ ਹੋਊਗਾ। ਟੋਪੀ ਮੈਲੀ ਸਾਬਣ ਥੋੜਾ ਬਹਿ ਕਿਨਾਰੇ ਧੋਏ। ਹੇ ਹੇ ਭਾਈ, ਤੈਨੂੰ ਚਾਹੀਦਾ ਕਿ ਤੂੰ ਆਪਣੇ ਵਿਕਾਰਾਂ ਨਾਲ ਜਿਹੜੀ ਮੈਲੀ ਹੋਈ ਜਿਹੜੀ ਤੇਰੀ ਜੀਵਨ ਵਾਲੀ ਟੋਪੀ ਆ, ਉਸ ਨੂੰ ਗੁਰੂ ਦੀ ਸਿੱਖਿਆ ਦਾ ਸਾਬਣ ਲਾ ਕੇ ਪ੍ਰਭੂ ਦੇ ਨਾਮ ਦੇ ਕੰਢੇ ਉੱਤੇ ਬੈਠ ਕੇ ਧੋ ਲੈ। ਇਸ ਤਰ੍ਹਾਂ ਕਰਨ ਨਾਲ ਤੈਨੂੰ ਪ੍ਰਭੂ ਦੇ ਦੀਦਾਰ ਜਿਹੜੇ ਕਿ ਜ਼ਰੂਰ ਪ੍ਰਾਪਤ ਹੋ ਜਾਣਗੇ। ਨੈਕਸਟ ਹੈਗਾ ਅੱਗੇ, ਅੱਗੇ ਹੈਗਾ ਹੱਕ ਪਰਾਇਆ ਨਾਨਕਾ, ਇਸ ਦੀ ਪ੍ਰਸੰਗ ਸਹਿਤ ਵਿਆਖਿਆ ਇਸ ਕਾਵਿ ਟੋਟੇ ਦੀ। ਤਾਂ ਇਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਇਹ, ਠੀਕ ਹੈ, ਜਿਸ ਦੇ ਵਿੱਚ ਗੁਰੂ ਜੀ ਨੇ ਮਨੁੱਖ ਨੂੰ ਪਰਾਇਆ ਹੱਕ ਖਾਣ ਤੋਂ ਵਰਜਿਆ, ਭਾਵ ਕਿ ਮਨਾ ਕੀਤਾ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਹੱਕ ਪਰਾਇਆ ਨਾਨਕਾ, ਠੀਕ ਹੈ, ਮਤਲਬ ਕਿ ਪਰਾਇਆ ਹੱਕ ਆ ਜਿਹੜੇ ਕਿ ਮੁਸਲਮਾਨ ਲਈ ਇੱਕ ਸੂਰ ਦੇ ਬਰਾਬਰ ਆ ਅਤੇ ਹਿੰਦੂ ਲਈ ਗਾਂ ਦੇ ਬਰਾਬਰ ਆ, ਠੀਕ ਹੈ। ਅਤੇ ਵੀ ਜੇ ਆਪਾਂ ਕਿਸੇ ਦਾ ਹੱਕ ਖਾਂਦੇ ਹਾਂ ਤਾਂ ਜਿਵੇਂ ਮੁਸਲਮਾਨ ਸੂਰ ਖਾ ਲੈਣ ਅਤੇ ਹਿੰਦੂ ਗਾਂ ਖਾ ਲੈਣ, ਉਸਦੇ ਬਰਾਬਰ ਆ। ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ। ਅਤੇ ਗੁਰੂ ਜਾਂ ਪੈਗੰਬਰ ਤਾਂ ਹੀ ਪਰਮਾਤਮਾ ਅੱਗੇ ਸਿਫਾਰਸ਼ ਕਰਦਾ ਜੇ ਮਨੁੱਖ ਪਰਾਇਆ ਹੱਕ ਨਾ ਵਰਤੇ, ਅਤੇ ਕੋਈ ਨਿਰੀਆਂ ਗੱਲਾਂ ਕਰਨ ਨਾਲ ਹੀ ਵਹਿਸ਼ਤ ਦੇ ਵਿੱਚ ਜਾ ਵਹਿਸ਼ਤ ਵਿੱਚ ਨਹੀਂ ਪਹੁੰਚ ਸਕਦਾ, ਸਗੋਂ ਉਹਨੂੰ ਸੱਚਾ ਰਸਤਾ ਸਗੋਂ ਜਿਸ ਨੂੰ ਸੱਚਾ ਰਸਤਾ ਆਖਦੇ ਨੇ, ਉਹਨੂੰ ਅਮਲੀ ਜੀਵਨ ਦੇ ਵਿੱਚ ਅਮਲੀ ਜੀਵਨ ਵਿੱਚ ਧਾਰਨ ਕਰਕੇ ਹੀ ਮੁਕਤੀ ਪ੍ਰਾਪਤ ਹੁੰਦੀ ਆ। ਅਤੇ ਬਹਿਸ ਆਦਿ ਗੱਲਾਂ ਦੇ ਮਸਾਲੇ ਹਰਾਮ ਮਾਲ ਦੇ ਵਿੱਚ ਪਾਇਆ ਉਹ ਹੱਕ ਦਾ ਮਾਲ ਨਹੀਂ ਬਣਦਾ। ਅਤੇ ਕੂੜੀਆਂ ਗੱਲਾਂ, ਠੀਕ ਹੈ, ਕੂੜੀਆਂ ਗੱਲਾਂ ਕੀਤੀਆਂ ਦਾ ਕੂੜ ਹੀ ਮਿਲਦਾ। ਅਤੇ ਇਸ ਕਰਕੇ ਮਨੁੱਖ ਨੂੰ ਪਰਾਇਆ ਹੱਕ ਛੱਡ ਕੇ ਸੱਚ ਨੂੰ ਆਪਣੇ ਜੀਵਨ ਦਾ ਅੰਗ ਬਣਾਉਣਾ ਚਾਹੀਦਾ। ਇਹਦੇ ਵਿੱਚ ਕੂੜੀਆਂ ਗੱਲਾਂ ਕੀ ਹੁੰਦੀਆਂ ਨੇ? ਜਿਹੜੇ ਕਿ ਝੂਠੀਆਂ ਗੱਲਾਂ। ਉਸ ਤੋਂ ਅੱਗੇ ਕੇਂਦਰੀ ਭਾਵ ਹੈਗਾ, ਕੇਂਦਰੀ ਭਾਵ ਹੈਗਾ ਅੱਠ ਪਹਿਰੀ ਅੱਠ ਖੰਡ, ਦਿਲੇ ਮੁਹੱਬਤ ਜਿਨ ਸਹੀ ਸੱਚਿਆ। ਹਾਂਜੀ, ਅੱਠ ਪਹਿਰੀ ਅੱਠ ਖੰਡ, ਇਹ ਕੇਂਦਰੀ ਭਾਵ ਆ, ਤੁਸੀਂ ਰੀਡ ਕਰ ਲੈਣਾ। ਅਤੇ ਅੱਗੇ ਹੈਗਾ ਦਿਲੇ ਮੁਹੱਬਤ ਜਿਨ ਸਹੀ ਸੱਚਿਆ। ਅਤੇ ਅੱਗੇ ਕੁਐਸਚਨ ਸੀ ਤੁਹਾਨੂੰ ਕਿ ਵੀਰ ਕਾਵਿ ਦੇ ਵਿੱਚੋਂ ਆਉਣਾ, ਠੀਕ ਹੈ। ਵੀਰ ਕਾਵਿ ਦਾ ਮੁੱਢ ਤੇ ਵਿਕਾਸ ਸਕਦੇ ਚੰਡੀ ਦੀ ਵਾਰ ਵਾਲਾ। ਚੰਡੀ ਦੀ ਵਾਰ ਜ਼ਿਆਦਾ ਈਜ਼ੀ ਆ, ਸੋ ਇਹਨੂੰ ਕਰ ਲਓ। ਹੁਣ ਤੁਹਾਡੇ ਸਿਲੇਬਸ ਦੇ ਵਿੱਚ ਚੰਡੀ ਦੀ ਵਾਰ ਅਤੇ ਮਤਲਬ ਕਿ ਵੀਰ ਕਾਵਿ ਬਾਰੇ ਕੁਐਸਚਨ ਨੇ, ਠੀਕ ਹੈ। ਕਿੱਸਾ ਕਾਵਿ ਹੁਣ ਹੈ ਨਹੀਂ। ਵੈਸੇ ਤਾਂ ਤੁਹਾਨੂੰ ਲੌਂਗ ਕੁਐਸਚਨ ਇੱਕ ਕਿੱਸਾ ਕਾਵਿ ਅਤੇ ਵੀਰ ਕਾਵਿ ਦੇ ਵਿੱਚੋਂ ਆਉਂਦਾ ਹੁੰਦਾ। ਸੋ ਹੁਣ ਆਪਣੇ ਕੋਲ ਵੀਰ ਕਾਵਿ ਦੇ ਕੁਐਸਚਨ ਬਣਨਗੇ। ਸੋ ਵੀਰ ਕਾਵਿ ਦੇ ਕੁਐਸਚਨ ਬਣਨਗੇ ਤਾਂ ਆਪਣੇ ਕੋਲ ਆਪਸ਼ਨ ਹੈਗੀ ਇੱਕ ਚੰਡੀ ਦੀ ਵਾਰ ਅਤੇ ਇੱਕ ਹੈਗਾ ਵੀਰ ਕਾਵਿ ਦੇ ਮੁੱਢ ਤੇ ਵਿਕਾਸ। ਸੋ ਇਹਦੇ ਵਿੱਚ ਸਭ ਤੋਂ ਫਿਰ ਈਜ਼ੀ ਟੋਪਿਕ ਹੈਗਾ ਚੰਡੀ ਦੀ ਵਾਰ, ਤਾਂ ਫਿਰ ਉਹੀ ਕਰ ਲਓ, ਚੰਡੀ ਦੀ ਵਾਰ, ਠੀਕ ਹੈ। ਬਹੁਤ ਈਜ਼ੀ ਵਰਡਿੰਗ 'ਚ ਲਿਖੀ ਹੋਈ ਆ, ਤੁਸੀਂ ਇਹਨੂੰ ਰੀਡ ਕਰ ਲੈਣਾ। ਅਗਰ ਤੁਸੀਂ ਸਮਝ ਕੇ ਕਰਨਾ ਚਾਹੁੰਦੇ ਹੋ ਤਾਂ ਮੈਂ ਜਿਹੜੀ ਕਮੈਂਟ ਬਾਕਸ ਦੇ ਵਿੱਚ ਪਲੇਅ ਲਿਸਟ ਪਿੰਨ ਕਰ ਦੂੰਗੀ, ਜਿਸ ਦੇ ਵਿੱਚ ਆਲ ਟੋਪਿਕਸ ਨੇ ਸਾਰੇ ਪੰਜਾਬੀ ਲਿਟਰੇਚਰ ਦੇ ਸਾਰੇ ਕਰਵਾਏ ਹੋਏ ਨੇ, ਸਾਰੇ ਸਮਝਾ ਸਮਝਾ ਕੇ, ਪ੍ਰਸੰਗ ਸਹਿਤ ਵਿਆਖਿਆ, ਠੀਕ ਹੈ, ਲੌਂਗ ਕੁਐਸਚਨ, ਆਪ ਬੀਤੀਆਂ ਨੇ ਸ਼ੋਰਟ ਕੁਐਸਚਨ, ਕਵਿਤਾ ਕੀ ਆ, ਨਾਟਕ ਕੀ ਆ, ਸਭ ਕੁਛ ਉਹ ਸਮਝਾਇਆ, ਤੁਸੀਂ ਉੱਥੋਂ ਫਿਰ ਆਪਣਾ ਵਾਚ ਕਰ ਸਕਦੇ ਹੋ ਅਗਰ ਤੁਸੀਂ ਸਮਝ ਕੇ ਕਰਨਾ ਚਾਹੁੰਦੇ ਹੋ। ਜਸਟ ਰੀਡਿੰਗ ਨਾਲ ਅਗਰ ਤੁਹਾਡੇ ਯਾਦ ਹੁੰਦਾ, ਤੁਸੀਂ ਤਾਂ ਵੀ ਯਾਦ ਕਰ ਸਕਦੇ ਹੋ।
ਅੱਗੇ ਆਪ ਬੀਤਿਆਂ ਚੋਂ ਅੱਗੇ ਹੈਗਾ ਹੱਕ ਪਰਾਇਆ ਨਾਨਕਾ, ਇਸ ਦੀ ਪ੍ਰਸੰਗ ਸਹਿਤ ਵਿਆਖਿਆ ਇਸ ਕਾਵਿ ਟੋਟੇ ਦੀ। ਤਾਂ ਇਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਇਹ, ਠੀਕ ਹੈ, ਜਿਸ ਦੇ ਵਿੱਚ ਗੁਰੂ ਜੀ ਨੇ ਮਨੁੱਖ ਨੂੰ ਪਰਾਇਆ ਹੱਕ ਖਾਣ ਤੋਂ ਵਰਜਿਆ, ਭਾਵ ਕਿ ਮਨਾ ਕੀਤਾ। ਤਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਹੱਕ ਪਰਾਇਆ ਨਾਨਕਾ, ਠੀਕ ਹੈ, ਮਤਲਬ ਕਿ ਪਰਾਇਆ ਹੱਕ ਆ ਜਿਹੜੇ ਕਿ ਮੁਸਲਮਾਨ ਲਈ ਇੱਕ ਸੂਰ ਦੇ ਬਰਾਬਰ ਆ ਅਤੇ ਹਿੰਦੂ ਲਈ ਗਾਂ ਦੇ ਬਰਾਬਰ ਆ, ਠੀਕ ਹੈ। ਅਤੇ ਵੀ ਜੇ ਆਪਾਂ ਕਿਸੇ ਦਾ ਹੱਕ ਖਾਂਦੇ ਹਾਂ ਤਾਂ ਜਿਵੇਂ ਮੁਸਲਮਾਨ ਸੂਰ ਖਾ ਲੈਣ ਅਤੇ ਹਿੰਦੂ ਗਾਂ ਖਾ ਲੈਣ, ਉਸਦੇ ਬਰਾਬਰ ਆ। ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ। ਅਤੇ ਗੁਰੂ ਜਾਂ ਪੈਗੰਬਰ ਤਾਂ ਹੀ ਪਰਮਾਤਮਾ ਅੱਗੇ ਸਿਫਾਰਸ਼ ਕਰਦਾ ਜੇ ਮਨੁੱਖ ਪਰਾਇਆ ਹੱਕ ਨਾ ਵਰਤੇ, ਅਤੇ ਕੋਈ ਨਿਰੀਆਂ ਗੱਲਾਂ ਕਰਨ ਨਾਲ ਹੀ ਵਹਿਸ਼ਤ ਦੇ ਵਿੱਚ ਜਾ ਵਹਿਸ਼ਤ ਵਿੱਚ ਨਹੀਂ ਪਹੁੰਚ ਸਕਦਾ, ਸਗੋਂ ਉਹਨੂੰ ਸੱਚਾ ਰਸਤਾ ਸਗੋਂ ਜਿਸ ਨੂੰ ਸੱਚਾ ਰਸਤਾ ਆਖਦੇ ਨੇ, ਉਹਨੂੰ ਅਮਲੀ ਜੀਵਨ ਦੇ ਵਿੱਚ ਅਮਲੀ ਜੀਵਨ ਵਿੱਚ ਧਾਰਨ ਕਰਕੇ ਹੀ ਮੁਕਤੀ ਪ੍ਰਾਪਤ ਹੁੰਦੀ ਆ। ਅਤੇ ਬਹਿਸ ਆਦਿ ਗੱਲਾਂ ਦੇ ਮਸਾਲੇ ਹਰਾਮ ਮਾਲ ਦੇ ਵਿੱਚ ਪਾਇਆ ਉਹ ਹੱਕ ਦਾ ਮਾਲ ਨਹੀਂ ਬਣਦਾ। ਅਤੇ ਕੂੜੀਆਂ ਗੱਲਾਂ, ਠੀਕ ਹੈ, ਕੂੜੀਆਂ ਗੱਲਾਂ ਕੀਤੀਆਂ ਦਾ ਕੂੜ ਹੀ ਮਿਲਦਾ। ਅਤੇ ਇਸ ਕਰਕੇ ਮਨੁੱਖ ਨੂੰ ਪਰਾਇਆ ਹੱਕ ਛੱਡ ਕੇ ਸੱਚ ਨੂੰ ਆਪਣੇ ਜੀਵਨ ਦਾ ਅੰਗ ਬਣਾਉਣਾ ਚਾਹੀਦਾ। ਇਹਦੇ ਵਿੱਚ ਕੂੜੀਆਂ ਗੱਲਾਂ ਕੀ ਹੁੰਦੀਆਂ ਨੇ? ਜਿਹੜੇ ਕਿ ਝੂਠੀਆਂ ਗੱਲਾਂ। ਉਸ ਤੋਂ ਅੱਗੇ ਕੇਂਦਰੀ ਭਾਵ ਹੈਗਾ, ਕੇਂਦਰੀ ਭਾਵ ਹੈਗਾ ਅੱਠ ਪਹਿਰੀ ਅੱਠ ਖੰਡ, ਦਿਲੇ ਮੁਹੱਬਤ ਜਿਨ ਸਹੀ ਸੱਚਿਆ। ਹਾਂਜੀ, ਅੱਠ ਪਹਿਰੀ ਅੱਠ ਖੰਡ, ਇਹ ਕੇਂਦਰੀ ਭਾਵ ਆ, ਤੁਸੀਂ ਰੀਡ ਕਰ ਲੈਣਾ। ਅਤੇ ਅੱਗੇ ਹੈਗਾ ਦਿਲੇ ਮੁਹੱਬਤ ਜਿਨ ਸਹੀ ਸੱਚਿਆ। ਅਤੇ ਅੱਗੇ ਕੁਐਸਚਨ ਸੀ ਸਾਨੂੰ ਕਿ ਵੀਰ ਕਾਵਿ ਦੇ ਵਿੱਚੋਂ ਆਉਣਾ, ਠੀਕ ਹੈ। ਵੀਰ ਕਾਵਿ ਦਾ ਮੁੱਢ ਤੇ ਵੀ ਕਰ ਸਕਦੇ, ਚੰਡੀ ਦੀ ਵਾਰ ਵਾਲਾ। ਚੰਡੀ ਦੀ ਵਾਰ ਜ਼ਿਆਦਾ ਈਜ਼ੀ ਆ, ਸੋ ਇਹਨੂੰ ਕਰ ਲਓ।
ਹੁਣ ਤੁਹਾਡੇ ਸਿਲੇਬਸ ਦੇ ਵਿੱਚ ਚੰਡੀ ਦੀ ਵਾਰ ਅਤੇ ਮਤਲਬ ਕਿ ਵੀਰ ਕਾਵਿ ਬਾਰੇ ਕੁਐਸਚਨ ਨੇ, ਠੀਕ ਹੈ। ਕਿੱਸਾ ਕਾਵਿ ਹੁਣ ਹੈ ਨਹੀਂ। ਵੈਸੇ ਤਾਂ ਤੁਹਾਨੂੰ ਲੌਂਗ ਕੁਐਸਚਨ ਇੱਕ ਕਿੱਸਾ ਕਾਵਿ ਅਤੇ ਵੀਰ ਕਾਵਿ ਦੇ ਵਿੱਚ ਆਉਂਦਾ ਹੁੰਦਾ। ਸੋ ਹੁਣ ਆਪਣੇ ਕੋਲ ਵੀਰ ਕਾਵਿ ਦੇ ਕੁਐਸਚਨ ਬਣਨਗੇ। ਸੋ ਵੀਰ ਕਾਵਿ ਦੇ ਕੁਐਸਚਨ ਬਣਨਗੇ ਤਾਂ ਆਪਣੇ ਕੋਲ ਆਪਸ਼ਨ ਹੈਗੀ ਇੱਕ ਚੰਡੀ ਦੀ ਵਾਰ ਅਤੇ ਇੱਕ ਹੈਗਾ ਵੀਰ ਕਾਵਿ ਦੇ ਮੁੱਢ ਅਤੇ ਵਿਕਾਸ। ਸੋ ਇਹਦੇ ਵਿੱਚ ਸਭ ਤੋਂ ਫਿਰ ਈਜ਼ੀ ਟੋਪਿਕ ਹੈਗਾ ਚੰਡੀ ਦੀ ਵਾਰ, ਤਾਂ ਫਿਰ ਉਹੀ ਕਰ ਲਓ, ਚੰਡੀ ਦੀ ਵਾਰ, ਠੀਕ ਹੈ। ਬਹੁਤ ਈਜ਼ੀ ਵਰਡਿੰਗ 'ਚ ਲਿਖੀ ਹੋਈ ਆ, ਤੁਸੀਂ ਇਹਨੂੰ ਰੀਡ ਕਰ ਲੈਣਾ। ਅਗਰ ਤੁਸੀਂ ਸਮਝ ਕੇ ਕਰਨਾ ਚਾਹੁੰਦੇ ਹੋ ਤਾਂ ਮੈਂ ਜਿਹੜੀ ਕਮੈਂਟ ਬਾਕਸ ਦੇ ਵਿੱਚ ਪਲੇਅ ਲਿਸਟ ਪਿੰਨ ਕਰ ਦੂੰਗੀ, ਜਿਸ ਦੇ ਵਿੱਚ ਆਲ ਟੋਪਿਕਸ ਨੇ ਸਾਰੇ ਪੰਜਾਬੀ ਲਿਟਰੇਚਰ ਦੇ ਸਾਰੇ ਕਰਵਾਏ ਹੋਏ ਨੇ, ਸਾਰੇ ਸਮਝਾ ਸਮਝਾ ਕੇ, ਪ੍ਰਸੰਗ ਸਹਿਤ ਵਿਆਖਿਆ, ਠੀਕ ਹੈ, ਲੌਂਗ ਕੁਐਸਚਨ, ਆਪ ਬੀਤੀਆਂ ਨੇ ਸ਼ਾਰਟ ਕੁਐਸਚਨ, ਕਵਿਤਾ ਕੀ ਆ, ਨਾਟਕ ਕੀ ਆ, ਸਭ ਕੁਛ ਉਹ ਸਮਝਾਇਆ। ਤੁਸੀਂ ਉੱਥੋਂ ਫਿਰ ਆਪਣਾ ਵਾਚ ਕਰ ਸਕਦੇ ਹੋ ਅਗਰ ਤੁਸੀਂ ਸਮਝ ਕੇ ਕਰਨਾ ਚਾਹੁੰਦੇ ਹੋ। ਜਸਟ ਰੀਡਿੰਗ ਨਾਲ ਅਗਰ ਤੁਹਾਡੇ ਯਾਦ ਹੁੰਦਾ, ਤੁਸੀਂ ਤਾਂ ਵੀ ਯਾਦ ਕਰ ਸਕਦੇ ਹੋ। ਅੱਗੇ ਆਪ ਬੀਤੀਆਂ ਚੋਂ ਕੁਐਸਚਨ। ਹਾਂਜੀ, ਅੱਗੇ ਨੇ ਆਪ ਬੀਤੀਆਂ ਚੋਂ ਕੁਐਸਚਨ। ਆਪਾਂ ਦੋਨਾਂ ਮਾਡਲ ਟੈਸਟ ਪੇਪਰ ਤੇ ਦੇਖ ਲੈਂਦੇ ਹਾਂ, ਫਿਰ ਆਪਾਂ ਇਕੱਠੇ ਜਿਹੜੇ ਕਿ ਆਨਸਰ ਤੁਹਾਨੂੰ ਸ਼ੋਅ ਕਰ ਦਾਂਗੇ ਆਪ ਬੀਤੀਆਂ ਵਾਲੇ, ਠੀਕ ਹੈ। ਸਾਹਿਤ ਰੂਪ ਕੋਈ ਇੱਕ ਕਰਨਾ ਹੋਊਗਾ ਤੁਸੀਂ। ਸੈਕਿੰਡ ਜਿਹੜਾ ਮਾਡਲ ਟੈਸਟ ਪੇਪਰ ਸੀ, ਇਸ ਦੇ ਵਿੱਚ ਸੀ ਆਪ ਬੀਤੀਆਂ ਵਾਲੇ ਕੁਐਸਚਨ, ਤੇ ਇਹਦੇ ਵਿੱਚ ਦੇਖੋ, ਪ੍ਰਸੰਗ ਸਹਿਤ ਵਿਆਖਿਆ, ਪਾਇਆ ਹੈ ਕਿਛ ਪਾਇਆ ਹੈ, ਮੇਰੇ ਸਤਿਗੁਰ ਅਲਖ ਲਗਾਇਆ ਹੈ, ਤੇ ਇੱਕ ਫੱਕੜ ਜਾਤੀ ਫੱਕੜ ਨਾਉ ਵਾਲਾ। ਹਾਂਜੀ, ਫੱਕੜ ਜਾਤੀ ਫੱਕੜ ਨਾਉ ਵਾਲਾ ਪ੍ਰਸੰਗ ਸਹਿਤ ਵਿਆਖਿਆ, ਪਾਇਆ ਹੈ ਕਿਛ ਪਾਇਆ ਹੈ। ਪ੍ਰਿੰਸੀਪਲ ਸਾਹਿਬ ਸਿੰਘ ਨੂੰ ਅੱਗੇ ਵਧਣ ਦੀ ਪ੍ਰੇਰਨਾ ਕਿੱਥੋਂ ਕਿੱਥੋਂ ਮਿਲਦੀ ਆ? ਗੁਰਬਖਸ਼ ਪ੍ਰੀਤ ਸਿੰਘ ਲੜੀ ਨੂੰ ਗੁਰਬਖਸ਼ ਸਿੰਘ ਪ੍ਰੀਤਲੜੀ ਨੂੰ ਸਵਿਸ ਲੋਕਾਂ ਦੇ, ਸਵਿਟਜ਼ਰਲੈਂਡ ਲੋਕਾਂ ਦੀਆਂ ਕਿਹੜੀਆਂ ਕਿਹੜੀਆਂ ਗੱਲਾਂ ਵਧੀਆ ਲੱਗੀਆਂ ਸੀ? ਕਿਹੜੀ ਸ਼ਖਸੀਅਤ ਉੱਭਰਦੀ ਆ?
ਮੁਕਾਬਲੇ ਦੀ ਪ੍ਰੀਖਿਆ ਦੀ ਸਫਲਤਾ ਦਾ ਭੇਦ ਕੀ ਸੀ? ਲੇਖਕ ਸ਼ਿੰਬਾ ਨੂੰ ਆਪਣਾ ਸਭ ਤੋਂ ਵਧੀਆ ਦੋਸਤ ਕਿਉਂ ਸਮਝਦਾ, ਕਿਉਂ ਮੰਨ ਕਹਿੰਦਾ ਸੀ ਦੋਸਤ ਸਭ ਤੋਂ ਵਧੀਆ? ਜਿੰਨੀ ਮੰਨੂ ਤੇ ਜੰਨਤ ਨੂੰ ਅਮਰੀਕਾ ਵਿੱਚ ਕਿਉਂ ਨਹੀਂ ਪੜ੍ਹਾਉਣਾ ਚਾਹੁੰਦੀ ਸੀ? ਤੇ ਇੱਕ ਪੂਰਨ ਸਿੰਘ ਆਪਣੀ ਮਾਂ ਦੀ ਵਡਿਆਈ ਕਿਹੜੇ ਕਿਹੜੇ ਘਟਨਾ ਦਰਸਾ ਕੇ ਕਰਦਾ? ਇੱਕ ਤਾਂ ਵੀ ਉਹਦੀ ਮਦਰ ਜਿਹੜੀ ਕਿ ਉਹਨੂੰ ਬਹੁਤ ਪਿਆਰ ਕਰਦੀ ਸੀ, ਤਾਂ ਜਦੋਂ ਇੱਕ ਵਾਰ ਉਹ ਛੋਟਾ ਸੀ ਤਾਂ ਉਹ ਕਹਿੰਦਾ ਕੋਲ ਭੰਨਣ ਦੀ ਜਿੱਦ ਕਰਦਾ ਤੇ ਉਹਦੀ ਮਦਰ ਮੰਨ ਜਾਂਦੀ ਆ। ਤੇ ਇੱਕ ਵਾਰ ਉਹਨੂੰ ਜਦੋਂ ਉਹਦੀ ਮਦਰ ਜਿਹੜੀ ਕਿ ਸ਼ਿੰਗਾਰਨ ਲਈ ਉਹਦੇ ਵਾਲਾਂ ਦੇ ਵਿੱਚ ਜਿਹੜੀ ਕਿ ਸੋਨੇ ਦੀ ਮੋਹਰ ਲਾ ਦਿੰਦੀ ਆ, ਠੀਕ ਹੈ, ਮੋਹਰ ਹੁੰਦੀ ਹੈ ਜਿਹੜੀ ਉਹ ਮਤਲਬ ਕਿ ਉਹਦੇ ਸਿਰ 'ਚ ਲਟਕਾ ਦਿੰਦੀ ਆ। ਬਟ ਜਦੋਂ ਫਿਰ ਉਹਨੂੰ ਪਤਾ ਲੱਗਦਾ ਕਿ ਕੋਈ ਜਿਹੜੇ ਕਿ ਚੋਰ ਉਹਨੂੰ ਲੈ ਕੇ ਜਾ ਰਿਹਾ ਸੀ, ਉਹਦੀ ਲੱਟ ਕੱਟ ਕੇ ਲੈ ਗਿਆ, ਤਾਂ ਉਹਦੇ ਹੱਥਾਂ ਦੇ ਤਲੇ ਨੂੰ ਚੁੰਮਦੀ ਆ ਕਿ ਉਹਨੇ ਉਹਦੇ ਮੁੰਡੇ ਨੂੰ ਕੁਛ ਨਹੀਂ ਕੀਤਾ, ਸਿਰਫ ਉਹ ਉਹਦੀ ਮੋਹਰ ਲੈ ਗਿਆ। ਅਤੇ ਇੱਕ ਵਾਰ ਫਿਰ ਉਹਦੀ ਮਦਰ ਜਿਹੜੀ ਕਿ ਜਦੋਂ ਉਹਨੂੰ ਅਟਕ ਦਰਿਆ ਦੇ ਵਿੱਚ ਨੁਹਾ ਰਹੀ ਹੁੰਦੀ ਆ ਤਾਂ ਉਹਦੇ ਹੱਥਾਂ ਤੋਂ ਛੁੱਟ ਜਾਂਦਾ, ਬਾਅਦ ਦੇ ਵਿੱਚ ਅਟਕ ਦਰਿਆ ਉਹਨੂੰ ਵਾਪਸ ਕਰ ਦਿੰਦਾ, ਛੱਲ ਦੇ ਰਾਹੀਂ ਬੱਚਾ ਬਾਹਰ ਆ ਜਾਂਦਾ, ਤਾਂ ਫਿਰ ਉਹ ਅਟਕ ਦਰਿਆ ਨੂੰ ਜਿਹੜੇ ਕਿ ਜੂੜਾ ਦਰਿਆ ਮੰਨਦੀ ਆ। ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਤੋਂ ਜਿਹੜੇ ਕਿ ਪੂਰਨ ਸਿੰਘ ਆਪਣੀ ਮਦਰ ਦੀ ਵਡਿਆਈ ਕਰਦਾ। ਸੋ ਇਹ ਸੀ ਤੁਹਾਡੇ ਜਿਹੜੇ ਕਿ ਮਾਡਲ ਟੈਸਟ ਪੇਪਰ। ਸਾਹਿਤ ਰੂਪ ਕਵਿਤਾ, ਇਹ ਵੀ ਜੇ ਤੁਸੀਂ ਸਮਝ ਕੇ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਵਾਚ ਕਰ ਲਿਓ, ਜਿਹੜੀ ਅਲੱਗ ਪਲੇਲਿਸਟ 'ਚ ਮਿਲ ਜਾਣਗੇ ਤੁਹਾਨੂੰ। ਇੱਥੇ ਜਸਟ ਆਪਾਂ ਸਿਰਫ ਸ਼ੋਅ ਕਰ ਰਹੇ ਹਾਂ ਤੁਹਾਨੂੰ, ਠੀਕ ਹੈ, ਕਿਉਂਕਿ ਸਮਝ ਕੇ ਸੁਣ ਕੇ ਜ਼ਿਆਦਾ ਯਾਦ ਹੁੰਦਾ।